ਇਹ ਮਹਾਨ ਨਗਰ ਕੀਰਤਨ ਜਿਹੜਾ ਬਟਾਲੇ ਦੀ ਧਰਤੀ ਤੇ ਪਹੁੰਚਿਆ, ਇਹ ਉਸ ਸਥਾਨ ਤੋਂ ਚੱਲਿਆ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਪਏ ਨੇ। ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਇੱਕੀ ਅਗਸਤ ਨੂੰ ਇਹ ਨਗਰ ਕੀਰਤਨ ਆਰੰਭ ਹੋਇਆ ਸੀ, ਜਿਸ ਦਾ ਸਾਰਾ ਸੁਚਾਰੂ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਤਿਕਾਰਯੋਗ ਗੁਰੂ ਰੂਪ ਗੁਰੂ ਦੀਆਂ ਸਾਜੀਆਂ ਨਵਾਜੀਆਂ ਨਾਨਕ ਨਾਮ ਲੇਵਾ ਸੰਗਤਾਂ ਨੇ ਕੀਤਾ। ਕਈ ਸਟੇਟਾਂ ਨੂੰ ਕਵਰ ਕਰਕੇ ਪੰਜਾਬ ਦੀ ਧਰਤੀ ਤੇ ਪਹੁੰਚਿਆ ਸੀ। ਇਹ ਅੱਜ ਸਵੇਰੇ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ ਤੋਂ ਆਰੰਭ ਹੋ ਕੇ ਬਟਾਲੇ ਦੀ ਧਰਤੀ ਤੇ ਆਇਆ। ਇਸ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ ਸਾਹਿਬਾਨ ਕਰ ਰਹੇ ਨੇ ਔਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ। ਇਹ ਉਸ ਮਹਾਨ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਪਿਆਰੇ ਤਿੰਨ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਹੈ, ਜਿਸ ਗੁਰੂ ਨੇ ਹਿੰਦ ਦੀ ਖਾਤਰ ਆਪਾ ਕੁਰਬਾਨ ਕੀਤਾ ਹੈ। ਐਸਾ ਕੋਈ ਪੈਗੰਬਰ, ਐਸਾ ਕੋਈ ਅਵਤਾਰ ਨਹੀਂ ਜਿਹਦੇ ਸੀਸ ਦਾ ਸੰਸਕਾਰ ਕਿਤੇ ਹੋਇਆ ਹੋਵੇ ਤੇ ਧੜ ਦਾ ਸੰਸਕਾਰ ਕਿਤੇ ਹੋਇਆ ਹੋਵੇ। ਇਹ ਪੈਗੰਬਰ ਤੇ ਅਵਤਾਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ, ਜਿਨ੍ਹਾਂ ਦੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਔਰ ਧੜ ਦਾ ਸੰਸਕਾਰ ਦਿੱਲੀ ਦੀ ਧਰਤੀ ਤੇ ਹੋਇਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰਕਾਬਗੰਜ ਸਾਹਿਬ ਹੈ, ਜਿੱਥੇ ਗੁਰੂ ਸਾਹਿਬ ਨੂੰ ਤੇ ਗੁਰੂ ਦੇ ਪਿਆਰੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਜਿੱਥੇ ਗੁਰੂ ਸਾਹਿਬ ਦੀ ਸਰੀਰ ਨਾਲੋਂ ਸੀਸ ਨੂੰ ਅਲੱਗ ਕੀਤਾ ਗਿਆ। ਉਸ ਸਥਾਨ ਤੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਦਿੱਲੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਮੈਂ ਸਮਝਦਾ ਰਕਾਬਗੰਜ ਗੁਰਦੁਆਰਾ ਜਿੱਥੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਹੋਇਆ, ਅਨੰਦਪੁਰ ਸਾਹਿਬ ਦੀ ਧਰਤੀ ਤੇ ਸੀਸ ਮਹਿਲ ਗੁਰਦੁਆਰਾ ਜਿੱਥੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ। ਇੱਕ ਨਵਾਂ ਇਨਕਲਾਬ ਆਇਆ ਜਦੋਂ ਗੋਬਿੰਦ ਰਾਏ ਜੀ ਨੇ ਫਿਰ ਸ਼ਮਸ਼ੀਰ ਕੱਢ ਕੇ ਗੱਲ ਕਹੀ, ਮੇਰਾ ਖਾਲਸਾ ਲੁੱਕ ਕੇ ਕਿਉਂ ਰਵੇ, ਇਹ ਸਾਹਮਣੇ ਆਵੇਗਾ, ਇਹਨੂੰ ਮੈਂ ਪ੍ਰਗਟ ਕਰਾਂਗਾ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਐਸਾ ਇੱਕ ਪੰਥ ਖਾਲਸਾ ਸਾਜਿਆ, ਐਸਾ ਇੱਕ ਨਿਆਰਾ ਚਿਹਰਾ ਦਿੱਤਾ ਕਲਗੀਧਰ ਪਾਤਸ਼ਾਹ ਨੇ। ਗੋਬਿੰਦ ਰਾਏ ਜੀ ਉਹਨਾਂ ਦਾ ਨਾਂ ਸੀ ਉਸ ਵੇਲੇ। ਪੰਜ ਪਿਆਰੇ ਸਾਜ ਕੇ ਤੇ ਆਪ ਪੰਜਾਂ ਕੋਲੋਂ ਅੰਮ੍ਰਿਤ ਦੀ ਦਾਤ ਮੰਗੀ। ਅਸੀਂ ਅੱਜ ਧਰਮ ਛੱਡਣ ਇਸ ਕਰਕੇ ਛੱਡਨੇ ਆ, ਦੋ ਹਜ਼ਾਰ ਰੁਪਇਆ ਕਿਤੇ ਫੀਸ ਨਹੀਂ ਦੇ ਦਿੱਤਾ, ਕਿਸੇ ਦੇ ਕੋਠੇ ਦੇ ਬਾਲੇ ਡਿੱਗ ਪਏ ਮਕਾਨ ਬਣਾਤਾ, ਤੇ ਲਾਰੇ ਲਾ ਕੇ ਝੂਠ ਮਾਰ ਕੇ ਆਪਾਂ ਧਰਮ ਤਬਦੀਲ ਕਰੀ ਜਾਂਦੇ ਆ। ਪਰ ਉਸ ਵੇਲੇ ਗੁਰੂ ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਨ ਲਈ ਕੌਮ ਨਾਲ ਇਹ ਵਾਅਦਾ ਕੀਤਾ ਪੰਜ ਪਿਆਰਿਆਂ ਨਾਲ, ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ, ਮੈਂ ਆਪਣਾ ਸਰਬੰਸ ਹੀ ਕੁਰਬਾਨ ਕਰ ਦਿਆਂ। ਫਿਰ ਉਹ ਕੀਤਾ। ਚਮਕੌਰ ਦੀ ਗੜੀ, ਸਰਹੰਦ ਦੀਆਂ ਦੀਵਾਰਾਂ ਗਵਾਹ ਨੇ, ਉਹ ਅੱਜ ਨਰਾਰਾ ਪੰਥ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜਿੱਥੋਂ ਜਿੱਥੋਂ ਸਿੱਖੀ ਨਿਕਲੀ, ਉੱਥੇ ਇਹ ਮਾਣ ਨਾਲ ਗੱਲ ਕਹਿ ਸਕਦੇ ਹਾਂ, ਹਿੰਦੂ ਧਰਮ ਨੂੰ ਬਚਾਉਣਾ, ਹਿੰਦੂ ਧਰਮ ਦਾ ਜਨੇਊ ਬਚਾਉਣਾ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਵਿੱਚੋਂ ਇਹ ਸਾਰਾ ਕੁਝ ਬਚਿਆ। ਮੈਂ ਸਾਰੀਆਂ ਸੰਗਤਾਂ ਜਿਹੜੀਆਂ ਬਟਾਲੇ ਵਿੱਚ ਨਗਰ ਕੀਰਤਨ ਦਾ ਸਵਾਗਤ ਕਰ ਰਹੀਆਂ, ਮੈਂ ਉਹਨਾਂ ਦਾ ਆਪਣੇ ਵੱਲੋਂ, ਆਪਣੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੇ ਹੀ ਸੰਤ ਸਮਾਜ, ਇੱਥੇ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼ ਤੇ ਸਾਰੇ ਸ਼ਹਿਰ ਦੇ ਪਤਵੰਤੇ, ਉਹਨਾਂ ਵੱਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਅਸੀਂ ਮਨਾ ਰਹੇ ਹਾਂ, ਜੋ ਭੂਮਰੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਅੱਜ ਸਾਡੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਪਹੁੰਚਿਆ। ਇਹ ਸਾਡੇ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਵਾਸੀਆਂ ਦੇ ਮਾਣ ਦੀ ਗੱਲ ਆ ਕਿ ਅੱਜ ਸਾਡੇ ਬਟਾਲੇ ਵਿੱਚ ਥਾਂ ਥਾਂ ਤੇ ਨ- ਆਪਣੇ ਨਗਰ ਕੀਰਤਨ ਦੇ ਸਵਾਗਤ ਹੋ ਰਹੇ ਨੇ। ਜਿਹੜਾ ਅੱਜ ਇੱਥੇ ਬਾਰਾਂ ਵਜੇ ਪਹੁੰਚਣਾ ਸੀਗਾ, ਇਹ ਤਕਰੀਬਨ ਪੰਜ ਵੱਜ ਗਏ ਨੇ। ਇਹਨਾਂ ਲੋਕਾਂ ਸੰਗਤ ਵਿੱਚ ਉਤਸ਼ਾਹ ਆ। ਇਹ ਹੁਣ ਇਹਦਾ ਵਿਸ਼ਰਾਮ ਅੱਜ ਧਾਰੀਵਾਲ ਤੋਂ ਬੁੱਧ ਸਾਹਿਬ ਤੋਂ ਚੱਲ ਕੇ ਗੁਰਦੁਆਰਾ ਤਖਤ ਤੋਂ ਬਾਬਾ ਬੁੱਢਾ ਸਾਹਿਬ ਜਾ ਕੇ ਇਹਨਾਂ ਨੇ ਅੱਜ ਵਿਸ਼ਰਾਮ ਕਰਨਾ ਆ। ਮੈਂ ਸਮੂਹ ਸਾਧ ਸੰਗਤ, ਬਟਾਲਾ ਨਿਵਾਸੀਆਂ ਤੇ ਕੁੱਲ ਸਿੱਖ ਪੰਥ ਦੇ ਅੱਗੇ ਇਹੋ ਹੀ ਅਰਦਾਸ ਕਰਦਾ ਕਿ ਹੇ ਸੱਚੇ ਪਾਤਸ਼ਾਹ, ਸਾਡੇ ਇਸ ਮਹਾਨ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਅੱਜ ਸਾਰੇ ਸਮੁੱਚੇ ਇੰਡੀਆ ਵਿੱਚ ਬਹੁਤ ਵੱਡੀ ਮਾਨਤਾ ਮਿਲੀ ਹੈ, ਜਿੱਥੇ ਪੂਰੇ ਇੰਡੀਆ ਵਿੱਚ ਹੁੰਦਾ ਹੋਇਆ ਅੱਜ ਸਾਡੇ ਗੁਰਦਾਸਪੁਰ ਪਹੁੰਚਿਆ। ਮੈਂ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।